ਹਰ ਚੀਜ਼ ਦਾ ਪਤਾ ਸੀ। ਉਹ ਅੰਦਰ ਆਏ ਨੇ, ਦੌੜਦੇ ਸਿੱਧਾ ਹੀ ਅੰਦਰ ਹੀ ਗਏ।
ਹੂੰ।
ਤੇ ਸਵੇਰੇ ਛੇ ਕੁ ਵਜੇ ਨਾਲ ਟੈਲੀਫੋਨ ਆਇਆ ਗੁਆਂਢੀਆਂ ਤੋਂ ਤੇ ਉੱਥੋਂ ਪਤਾ ਲੱਗਾ ਵੀ ਤੁਹਾਡੇ ਸ਼ਟਰ ਖੁੱਲੇ ਪਏ ਨੇ ਤੇ ਸ਼ੀਸ਼ੇ ਟੁੱਟੇ ਪਏ ਨੇ।
ਹੂੰ।
ਤੇ ਅਸੀਂ ਉਹਨਾਂ ਨੂੰ ਕਿਹਾ ਰੁਕੋ, ਰਿਕੁਐਸਟ ਕੀਤੀ।
ਹੂੰ।
ਤੇ ਜਿਸ ਵੇਲੇ ਅਸੀਂ ਆਪਣੇ ਪਹੁੰਚੇ ਹਾਂ ਤੇ ਦੇਖਿਆ ਸਾਰੇ ਅੰਦਰ ਦਰਵਾਜ਼ਾ ਦਰੂਜ਼ਾ ਟੁੱਟੀਆਂ ਭੱਜੀਆਂ ਪਈਆਂ, ਖੁੱਲੇ ਪਏ ਨੇ, ਸ਼ਟਰ ਖੁੱਲਾ ਪਿਆ ਵੇ, ਲੋਕ ਟੁੱਟੇ ਪਏ ਨੇ। ਈਵਨ ਜਿਹੜਾ ਅੰਦਰ ਦਾ ਸ਼ੀਸ਼ੇ ਦਾ ਦਰਵਾਜ਼ਾ ਲੋਕ ਸੀ, ਉਹ ਵੀ ਟੁੱਟਾ ਪਿਆ ਸੀ। ਤੇ ਜਦੋਂ ਦੇਖਿਆ ਸਾਰਾ ਕੁਝ ਕੈਸ਼ ਅੰਦਰ ਸੇਫ ਦਾ ਵੀ ਲੁੱਟ ਲਿਆ ਸੀ ਤੇ ਬਾਹਰ ਜਿਹੜੀ ਸੇਫ ਸੀ, ਦੋਵੇਂ ਹੀ ਉਹਨਾਂ ਨੇ ਖਾਲੀ ਕਰਤੇ ਸੀ।
ਕਿੰਨੇ ਦਾ ਨੁਕਸਾਨ ਹੈ ਜੀ?
ਤਕਰੀਬਨ ਤਕਰੀਬਨ ਸੱਤ ਤੋਂ ਅੱਠ ਲੱਖ ਰੁਪਏ ਦੇ ਕਰੀਬ ਇਹ ਨੁਕਸਾਨ ਹੋਇਆ ਸਾਡਾ।
ਕਿੰਨੇ ਲੋਕ ਆਏ ਨੇ?
ਚਾਰ ਜਣੇ ਆਏ ਸੀ, ਇਨੋਵਾ ਗੱਡੀ ਸੀ। ਪੰਜ ਵਜੇ ਕੇ ਸੱਤ ਮਿੰਟ ਤੇ ਉਹਨਾਂ ਦੀ ਗੱਡੀ ਨਜ਼ਰ ਆਈ ਹੈ। ਆ ਕੇ ਉਹਨਾਂ ਨੇ ਸਾਡੇ ਕੈਮਰੇ ਤੋੜੇ ਨੇ ਬਾਹਰੋਂ, ਫਿਰ ਅੰਦਰ ਐਂਟਰ ਕੀਤਾ। ਕੋਈ ਪੰਜ ਅਠਾਰਾਂ ਦੇ ਉੱਤੇ ਉਹਨਾਂ ਨੇ ਐਂਟਰ ਕੀਤਾ ਅੰਦਰ ਤੋੜ ਭੰਨ ਕਰਨ ਤੋਂ ਬਾਅਦ।
ਠੀਕ।
ਸਰ, ਸਵੇਰੇ ਪੰਜ ਵੱਜ ਕੇ ਸੱਤ ਮਿੰਟ ਤੇ ਸਰ ਇੱਥੇ ਕੋਈ ਪੰਜ ਵਜੇ ਪੰਜ ਵੱਜ ਕੇ ਸੱਤ ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ, ਚਾਰ ਇਨੋਵਾ ਚ ਆਏ ਨੇ ਤੇ ਉਹਨਾਂ ਨੇ ਇਹ ਕਾਂਡ ਕੀਤਾ। ਜੋ ਵੀ ਬਣ ਅੱਗੇ ਇਹ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਜਦੋਂ ਵੀ ਤਫਤੀਸ਼ ਜੋ ਵੀ ਸਾਡੇ ਆਊਗਾ, ਵੀਡੀਓ ਲੈ ਕੇ ਹਰ ਇੱਕ ਚੀਜ਼ ਕਰਕੇ ਤੇ ਆਪਣੇ ਤੇ ਜੋ ਵੀ ਬਣਦੀ ਕਾਰਵਾਈ ਕਰਦੇ ਹਾਂ। ਪਰਚਾ।